ਅਚਿੰਤ ਵਾਹਿਗੁਰੂ। ਅਰਦਾਸ ਸੁਣੀ ਦਾਤਾਰ ਪ੍ਰਭ ਢਾਢੀ ਕੋ ਮਹਿਲ ਬੁਲਾਵੈ, ਢਾਢੀ ਕੋ ਮਹਿਲ ਬੁਲਾਵੈ। ਸਨਮਾਨਯੋਗ ਸਤਸੰਗੀ ਜਨੋ, ਗੁਰਮਤਿ ਵਿੱਚ, ਗੁਰੂ ਘਰ ਵਿੱਚ ਅਰਦਾਸ ਦੀ ਬਹੁਤ ਵੱਡੀ ਮਹਾਨਤਾ ਹੈ। ਮੈਂ ਜੇ ਕਹਾਂ ਕਿ ਗੁਰੂ ਘਰ ਵਿੱਚ ਮਹਾਨਤਾ ਹੀ ਅਰਦਾਸ ਦੀ ਹੈ। ਅਪੀਲ, ਅਰਜ਼, ਅਰਜ਼ੋਈ, ਬੇਨਤੀ, ਸੁਖ ਮਿਲੇ ਸ਼ੁਕਰਾਨੇ ਦੀ ਅਰਦਾਸ, ਕਦੇ ਕੁਝ ਚਲਿਆ ਜਾਵੇ ਉਹਦੀ ਰਜ਼ਾ, ਉਹਦਾ ਭਾਣਾ, ਉਹਦਾ ਸ਼ੁਕਰ, ਅਰਦਾਸ। ਸਿੱਖ ਨੂੰ ਸਤਿਗੁਰ ਦਾ ਹੁਕਮ ਹੈ, ਹਰ ਕਾਰਜ ਦੁੱਖ ਹੋਵੇ ਸੁੱਖ ਹੋਵੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਨੀ। ਅਸੀਂ ਹਰ ਵੇਲੇ ਅਰਦਾਸ 'ਚ ਜੁੜਨਾ ਹੈ। ਤੇ ਸਾਹਿਬ ਕਹਿੰਦੇ ਜਦੋਂ ਤੂੰ ਅਰਦਾਸ ਕਰੇਂਗਾ ਮਾਲਕ ਦੇ ਦਰ ਕਬੂਲ ਹੋਏਗੀ, ਤੇਰੀ ਜੋ ਵੀ ਅੰਦਰ ਦੀ ਇੱਛਾ ਹੋਏਗੀ, ਮੰਗ ਹੋਏਗੀ, ਪੂਰੀ ਹੋਏਗੀ। ਪਰ ਇੱਕ ਛੋਟੀ ਜਿਹੀ ਸਤਿਗੁਰਾਂ ਨੇ ਸ਼ਰਤ ਰੱਖ ਦਿੱਤੀ ਵਿੱਚ, ਕਹਿੰਦੇ ਹਰ ਬੰਦੇ ਦੀ ਅਰਦਾਸ ਵੀ ਨਹੀਂ ਪੂਰੀ ਹੋਏਗੀ। ਧਿਆਨ ਰੱਖਣਾ ਮੈਂ ਜੋ ਬੇਨਤੀ ਕਰਨ ਲੱਗਿਆ। ਤੇ ਹੈ ਵੀ ਇਸੇ ਤਰ੍ਹਾਂ ਨਾ, ਅਸੀਂ ਅਰਦਾਸਾਂ ਤਾਂ ਸਾਰੇ ਹੀ ਕਰਦੇ ਹਾਂ, ਪਰ ਕਬੂਲ ਕਿਸੇ ਕਿਸੇ ਦੀ ਹੁੰਦੀ ਹੈ। ਕਈ ਵਾਰੀ ਅਸੀਂ ਹਾਰ ਵੀ ਜਾਂਦੇ ਹਾਂ, ਕਹਿੰਦੇ ਹਾਂ ਬੜੀਆਂ ਅਰਦਾਸਾਂ ਕੀਤੀਆਂ, ਮੰਨੀ ਨਹੀਂ ਮਾਲਕ ਨੇ, ਨਾ ਗੁਰੂ ਨੇ ਸੁਣੀ, ਨਾ ਰੱਬ ਨੇ ਸੁਣੀ, ਨਾ ਕਿਤੋਂ ਖੈਰ ਪਿਆ, ਬੜੀ ਅਰਦਾਸ ਕੀਤੀ।
ਉਹ ਇੱਕ ਛੋਟੀ ਜਿਹੀ ਸ਼ਰਤ ਹੈ। ਸਾਹਿਬ ਕਹਿੰਦੇ ਉਹ ਸ਼ਰਤ ਨੂੰ ਮੰਨ ਕੇ ਅਰਦਾਸ ਕਰੇਗਾ ਤੇ ਪ੍ਰਵਾਨ ਹੋਏਗੀ। ਉਹ ਕੀ? ਉਹ ਹੈ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਦੋਂ ਜਨ ਬਣ ਕੇ, ਦਾਸ ਬਣ ਕੇ, ਗੁਰੂ ਤੇ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਅਰਦਾਸ ਕਰੇਗਾ, ਉਹ ਪ੍ਰਵਾਨ ਹੋਏਗੀ। ਜੇ ਭਰੋਸਾ ਹੀ ਨਾ ਹੋਇਆ, ਅਕੀਦਾ ਹੀ ਨਾ ਹੋਇਆ, ਪ੍ਰਤੀਤ ਹੀ ਨਾ ਹੋਈ, ਮਨ ਵਿੱਚ ਸ਼ੰਕਾ ਹੀ ਰਿਹਾ, ਅਰਦਾਸ ਕੀਤੀ ਹੈ, ਪਤਾ ਨਹੀਂ ਸੁਣੇਗਾ ਕਿ ਨਹੀਂ ਸੁਣੇਗਾ, ਮੰਨੇਗਾ ਕਿ ਨਹੀਂ ਮੰਨੇਗਾ। ਦੋ ਚਾਰ ਵਾਰੀ ਗਏ ਗੁਰਦੁਆਰੇ, ਅਰਦਾਸ ਕੀਤੀ, ਗੁਰਮੁਖਾਂ ਪਾਸੋਂ ਵੀ ਅਰਦਾਸ ਕਰਾਈ, ਭਾਈ ਸਾਹਿਬ ਨੂੰ ਵੀ ਆਖਿਆ ਅਰਦਾਸ ਕਰਿਓ, ਵਿਸ਼ਵਾਸ ਤੇ ਹੈ ਨਹੀਂ। ਦੋ ਚਾਰ ਵਾਰੀ ਦੇਖਿਆ ਗੱਲ ਬਣ ਗਈ ਠੀਕ, ਨਹੀਂ ਤੇ ਕਿਤੇ ਹੋਰ ਸਹੀ। ਇੰਝ ਹੀ ਕਰਦੇ ਨਾ ਜੀ ਆਪਾਂ। ਮੇਰਾ ਵੀ ਉਹੀ ਹਾਲ, ਤੁਹਾਡਾ ਵੀ ਉਹੀ ਹਾਲ, ਆਪਾਂ ਸਾਰੇ ਇੱਕੋ ਜਿਹੇ ਹੀ ਹਾਂ। ਸਾਹਿਬ ਕਹਿੰਦੇ ਅਕੀਦਾ ਰੱਖ ਕੇ, ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਜਨ ਬਣ ਕੇ ਇਹ ਆਖ ਦਈਂ, ਤੁਧ ਨੂੰ ਛੋੜ ਜਾਈਏ ਪ੍ਰਭ ਕੈ ਧਾਰ, ਆਨ ਨ ਬੀਆ ਤੇਰੀ ਸੰਸਾਰ। ਤੇਰੇ ਬਰਾਬਰ ਮੈਨੂੰ ਹੋਰ ਕੋਈ ਦਿਸਦਾ ਹੀ ਨਹੀਂ, ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ। ਫੇਰ ਕਰੀਂ ਅਰਦਾਸ, ਇਹ ਬਣ ਜਾਏਗਾ ਤੂੰ ਜਨ। ਜਦੋਂ ਤੂੰ ਕਰੇਗਾ ਅਰਦਾਸ ਦਰ ਕਬੂਲ ਹੋਏਗੀ। ਤੇ ਫੇਰ ਸਾਹਿਬ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ। ਇਹ ਸਧਾਰਨ ਸ਼ਬਦ ਪੜ੍ਹ ਕੇ ਇੰਜ ਨਹੀਂ ਗੱਲ ਬਣਦੀ, ਕੁਝ ਸ਼ਰਤਾਂ ਰੱਖੀਆਂ ਸਤਿਗੁਰਾਂ ਨੇ, ਉਹ ਮੰਨਣੀ ਪਏਗੀ। ਪਹਿਲਾਂ ਜਨ ਬਣਨਾ ਪਏਗਾ, ਉਹਦੇ ਹੁਕਮ ਵਿੱਚ ਚੱਲਣਾ ਪਏਗਾ, ਉਹਦੀ ਰਜ਼ਾ ਨੂੰ ਮੰਨਣਾ ਪਏਗਾ, ਉਸ ਤੇ ਵਿਸ਼ਵਾਸ ਰੱਖਣਾ ਪਏਗਾ। ਸਤਿਗੁਰਾਂ ਨੇ ਸਾਨੂੰ ਅਰਦਾਸ ਕਰਨੀ ਸਿਖਾਈ। ਢਾਡੀ ਬਣ ਕੇ ਸਾਹਿਬਾਂ ਨੇ ਅਰਦਾਸ ਕੀਤੀ। ਮਾਲਕ ਦੇ ਗੁਣ ਗਾਉਣ ਵਾਲੇ ਨੂੰ ਆਖਦੇ ਹਨ ਢਾਡੀ, ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲੇ ਨੂੰ ਆਖਦੇ ਹਨ ਢਾਡੀ। ਜਿਸ ਸ਼ਬਦ ਦਾ ਆਪਾਂ ਗਾਇਨ ਕਰਾਂਗੇ, ਸਤਿਗੁਰਾਂ ਨੇ ਉਸ ਸ਼ਬਦ ਵਿੱਚ ਹਿਰਦੇ ਤੋਂ ਕੀਤੀ ਹੋਈ ਅਰਦਾਸ ਦਰ ਕਬੂਲ ਹੋਈ। ਜਿਸ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਉਹਨੇ ਆਵਾਜ਼ ਮਾਰੀ ਤੇ ਫਿਰ ਜਦੋਂ ਸਾਹਮਣੇ ਗਿਆ ਹਾਲਤ ਕੀ ਹੋਈ? ਮਾਲਕ ਨੇ ਅਰਦਾਸ ਸੁਣੀ, ਕਹਿਣ ਲੱਗੇ ਤੇਰੀ ਅਰਦਾਸ ਪ੍ਰਵਾਨ ਹੋਈ, ਆ ਜਾ ਅੰਦਰ, ਆ ਜਾ ਮਹਿਲ ਦੇ ਅੰਦਰ।
ਆਪਾਂ ਸਧਾਰਨ ਲੋਕ ਜਦੋਂ ਕਿਸੇ ਦਫ਼ਤਰ ਦੇ ਵਿੱਚ ਜਾਈਏ, ਦੁਨਿਆਵੀ ਲੋਕ, ਤੇ ਐਪਲੀਕੇਸ਼ਨ ਦਿੱਤੀ ਹੋਵੇ ਤੇ ਅਫਸਰ ਸੁਣ ਲਵੇ, ਮੰਨ ਲਵੇ ਤੇ ਆਵਾਜ਼ ਮਾਰੇ, ਆ ਜਾਓ ਜੀ, ਲੰਘਿਓ ਜੀ। ਜਿਹਨੂੰ ਅਫਸਰ ਆਵਾਜ਼ ਮਾਰੇ ਉਹਨੂੰ ਚਪੜਾਸੀ ਵੀ ਨਹੀਂ ਰੋਕਦਾ, ਦਰਬਾਨ ਨਹੀਂ ਰੋਕਦਾ, ਦਰਵਾਜ਼ੇ ਤੇ ਖੜਾ ਪਹਿਰੇਦਾਰ ਨਹੀਂ ਰੋਕਦਾ, ਕਿਉਂਕਿ ਅੰਦਰੋਂ ਆਵਾਜ਼ ਆਈ ਹੈ। ਦਾਅਵੇ ਨਾਲ ਉਹ ਆਖਦਾ ਹੈ, ਮੈਨੂੰ ਅੰਦਰੋਂ ਅਫਸਰ ਨੇ ਆਵਾਜ਼ ਮਾਰੀ ਹੈ, ਤੂੰ ਮੈਨੂੰ ਰੋਕਣ ਵਾਲਾ ਕੌਣ? ਅੰਦਰੋਂ ਆਵਾਜ਼ ਆਈ, ਅਰਦਾਸ ਪ੍ਰਵਾਨ ਹੋਈ, ਅੰਦਰੋਂ ਆਵਾਜ਼ ਮਾਰੀ ਆਈ, ਆਓ ਜੀ ਅੰਦਰ ਆ ਜਾਓ, ਤੁਹਾਡੀ ਅਰਦਾਸ ਪ੍ਰਵਾਨ ਹੋ ਗਈ। ਤੇ ਮੰਗਣ ਵਾਲਾ ਜਦੋਂ ਸਾਹਮਣੇ ਗਿਆ ਉਸ ਮਾਲਕ ਦੇ ਚਰਨਾਂ ਦੇ ਵਿੱਚ, ਦੇਖਿਆ, ਦੇਖਦੇ ਸਾਰ ਚੇਤਾ ਭੁੱਲ ਗਿਆ ਮੈਂ ਮੰਗਣ ਕੀ ਆਇਆ ਸਾਂ, ਸੁੱਧ ਬੁੱਧ ਭੁੱਲ ਗਿਆ। ਪ੍ਰਭ ਦੇਖਦਿਆਂ ਦੁੱਖ ਭੁੱਖ ਗਈ ਢਾਢੀ ਕੋ ਮੰਗਣ ਚਿਤ ਨਾ ਆਵੇ। ਪ੍ਰਭੂ ਨੂੰ ਦੇਖਦਿਆਂ ਸਾਰ ਹੀ ਨਾ ਕੋਈ ਭੁੱਖ ਰਹੀ ਅੰਦਰ, ਨਾ ਕੋਈ ਦੁੱਖ ਰਿਹਾ, ਬਸ ਦੇਖਦੇ ਸਾਰ ਭੁੱਲ ਹੀ ਗਿਆ, ਚੇਤਾ ਹੀ ਨਹੀਂ ਆਇਆ ਕਿ ਮੈਂ ਮੰਗਣ ਵਾਸਤੇ ਕੀ ਆਇਆ ਸੀ। ਮਿਲ ਕੇ ਗਾਇਨ ਕਰੀਏ ਜੀ। ਸਤਿਗੁਰ ਬਖਸ਼ਿਸ਼ ਕਰੇ, ਸਾਨੂੰ ਅਰਦਾਸ ਕਰਨੀ ਆਵੇ। ਜਦੋਂ ਕੀਤੀ ਹੋਵੇਗੀ ਅਰਦਾਸ ਮਾਲਕ ਦੇ ਦਰ ਪ੍ਰਵਾਨ ਹੋਏਗੀ, ਉਹ ਮਾਲਕ ਜ਼ਰੂਰ ਆਵਾਜ਼ ਮਾਰੇਗਾ। ਇਹ ਸਾਡਾ ਆਪਣਾ ਵਿਸ਼ਵਾਸ ਹੋਣਾ ਚਾਹੀਦਾ। ਹੁਣ ਤਾਂ ਡਾਕਟਰ ਇੰਨੀ ਸਾਂਝ ਨਹੀਂ ਪਾਉਂਦੇ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਹਕੀਮ ਲੋਕ ਸੀ, ਉਹ ਜਦੋਂ ਕਿਸੇ ਮਰੀਜ਼ ਨੂੰ ਦੇਖਦੇ ਸਨ, ਉਹਦੀ ਬਿਮਾਰੀ ਦੇਖ ਕੇ ਉਸਨੇ ਆਖਣਾ, ਹਕੀਮ ਨੇ ਆਖਣਾ, ਮੈਂ ਤੈਨੂੰ ਦਵਾਈ ਦਿੰਦਾ ਹਾਂ, ਇਹਨੂੰ ਭਰੋਸੇ ਨਾਲ ਖਾਈਂ, ਵਿਸ਼ਵਾਸ ਨਾਲ। ਜੇ ਤੈਨੂੰ ਵਿਸ਼ਵਾਸ ਨਾ ਹੋਇਆ, ਤੈਨੂੰ ਭਰੋਸਾ ਨਾ ਹੋਇਆ, ਨਾ ਮੇਰੇ ਤੇ ਤੇ ਨਾ ਮੇਰੀ ਦਵਾਈ ਤੇ, ਤੇ ਦਵਾਈ ਨੇ ਅਸਰ ਨਹੀਂ ਕਰਨਾ। ਬਜ਼ੁਰਗ ਲੋਕ ਜਾਣਦੇ ਹਨ, ਹਕੀਮ ਜਦੋਂ ਪਿੰਡਾਂ ਦੇ ਵਿੱਚ ਆਇਆ ਕਰਦੇ, ਮੈਂ ਪਿੰਡ ਦਾ ਰਹਿਣ ਵਾਲਾ, ਸਾਡੇ ਨਾਲ ਦੇ ਪਿੰਡ ਦੇ ਹਕੀਮ ਸਨ, ਉਹਨਾਂ ਜਦੋਂ ਦਵਾਈ ਦੇਣੀ ਤੇ ਕਹਿਣਾ ਭਰੋਸੇ ਨਾਲ ਖਾਈਂ, ਬੜੀ ਛੇਤੀ ਠੀਕ ਹੋ ਜਾਏਗਾ। ਤੇ ਲੋਕਾਂ ਨੂੰ ਵੀ ਵਿਸ਼ਵਾਸ ਹੁੰਦਾ ਸੀ ਕਿ ਫਲਾਨਾ ਹਕੀਮ ਜਿਹੜਾ ਉਹਦੀ ਦਵਾਈ ਦੇ ਨਾਲ ਬਹੁਤ ਜਲਦੀ ਆਰਾਮ ਆ ਜਾਂਦਾ। ਭਰੋਸਾ ਬਹੁਤ ਵੱਡਾ ਹੈ। ਆਓ ਮਿਲ ਕੇ ਅਰਦਾਸ ਕਰੀਏ, ਗਰੀਬ ਨਵਾਜ ਪਾਤਸ਼ਾਹ, ਤੇਰੇ ਚਰਨਾਂ ਦੇ ਨਾਲ ਪ੍ਰੀਤ ਵੀ ਬਣ ਆਵੇ, ਤੇਰੇ ਚਰਨਾਂ ਤੇ ਪ੍ਰਤੀਤ ਵੀ ਹੋਵੇ। ਪ੍ਰਤੀਤ ਦਾ ਮਤਲਬ ਹੁੰਦਾ ਵਿਸ਼ਵਾਸ, ਭਰੋਸਾ, ਸਿਦਕ। ਮਿਲ ਕੇ ਗਾਇਨ ਕਰੀਏ ਜੀ। ਅਰਦਾਸ ਸੁਣੀ ਦਾਤਾਰ ਪ੍ਰਭ ਢਾਢੀ ਕੋ ਮਹਿਲ ਬੁਲਾਵੈ।
ਢਾਢੀ ਕੋ ਮਹਿਲ ਬੁਲਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਢੀ ਕੋ ਮਹਿਲ ਬੁਲਾਵੈ। ਢਾਢੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆ ਦੁਖ ਭੁਖ ਗਈ ਢਾਢੀ।